ਬੰਦ ਕਰੋ।
ਬੰਦ ਕਰੋ, ਬੰਦ ਕਰੋ।
2025 ਐਕਟ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕੀ ਨਾਮ ਤੁਹਾਡਾ ਤਾਂ ਕਿਸ ਜਥੇਬੰਦੀ ਆਗੂ?
ਮੈਂ ਹਰਜਿੰਦਰ ਸਿੰਘ ਟਾਂਡਾ, ਸੂਬਾ ਪ੍ਰਧਾਨ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਫਤਿਹਾਬਾਦ ਬਿਜਲੀ ਘਰ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ, ਕੀ ਮੰਗਾਂ ਤੁਹਾਡੀਆਂ ਨੇ?
ਅੱਜ ਦਾ ਧਰਨਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਉਲੀਕਿਆ ਗਿਆ ਸੀ ਕਿ ਸਾਰੇ ਪੰਜਾਬ ਦੇ ਸਬ ਡਿਵੀਜ਼ਨਾਂ ਦੇ ਉੱਤੇ ਜੋ ਸਰਕਾਰ 2025 ਬਿੱਲ ਲੈ ਕੇ ਆ ਰਹੀ ਆ, ਉਹਦੇ ਨਾਲ ਐਕਸੀਡ ਬਿੱਲ ਲੈ ਕੇ ਆ ਰਹੀ ਆ, ਉਹਦੀਆਂ ਕਾਪੀਆਂ ਸਾੜਨ ਵਾਸਤੇ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਬਣਾਇਆ ਸੀ, ਜਿਹਦੇ ਨਾਲ ਅੱਜ ਪੰਜਾਬ ਦੇ ਸਾਰੇ ਬਿਜਲੀ ਬੋਰਡ ਦੇ ਮੁਲਾਜ਼ਮ, ਸਾਰੀਆਂ ਪੰਜਾਬ ਦੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਅੱਜ ਸਾਡੇ ਨਾਲ ਅਸੀਂ ਇੱਥੇ ਇਕੱਤਰ ਹੋਏ ਹਾਂ। ਤੇ ਇਸ ਤੋਂ ਬਾਅਦ ਅਸੀਂ ਇਹ ਦੋਵਾਂ ਬਿੱਲਾਂ ਦੀਆਂ ਜਿਹੜੀਆਂ ਉਹ ਕਾਪੀਆਂ ਲੂਹ ਰਹੇ ਹਾਂ ਕਿ ਜਿਹੜੀ ਸਰਕਾਰ ਅੱਜ ਇਜਲਾਸ ਚੱਲ ਰਿਹਾ, ਸਰਦ ਰੁੱਤ ਦਾ ਇਜਲਾਸ ਚੱਲ ਰਿਹਾ ਦਿੱਲੀ, ਉਹਦੇ ਵਿੱਚ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ ਕਿ ਇਹ ਬਿੱਲ ਪਾਸ ਨਾ ਕੀਤੇ ਜਾਣ।
ਅਗਲਾ ਸੰਘਰਸ਼ ਕੀ ਹੋਵੇਗਾ ਫਿਰ?
ਅਗਲਾ ਸੰਘਰਸ਼, ਜੇ ਤੇ ਸਰਕਾਰ ਇਸ ਇਜਲਾਸ ਦੇ ਵਿੱਚ ਇਸ ਬਿੱਲ ਨੂੰ ਪਿੱਛੇ ਲੈ ਕੇ ਜਾਂਦੀ ਆ, ਫਿਰ ਤੇ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਾਂਗੇ। ਜੇ ਇਹ ਬਿੱਲ ਲੈ ਕੇ ਸਰਕਾਰ ਆਉਂਦੀ ਆ ਤੇ ਉਸ ਤਰੀਕੇ ਦਾ ਸੰਘਰਸ਼ ਵਿੱਢਿਆ ਜਾਊ ਜਿਸ ਤਰ੍ਹਾਂ 2020 ਦੇ ਵਿੱਚ ਦਿੱਲੀ ਦੇ ਵਿੱਚ ਅਸੀਂ ਵੱਡਾ ਮੋਰਚਾ ਲਾ ਕੇ ਇਹ ਆਪਣੇ ਖੇਤੀ ਕਾਨੂੰਨ ਜਿਹੜੇ ਵਾਪਸ ਕਰਾਏ ਸੀ, ਉਸ ਤਰੀਕੇ ਦੇ ਨਾਲ ਇਹ ਬਿੱਲਾਂ ਨੂੰ ਵੀ ਅਸੀਂ ਵਾਪਸ ਕਰਾਵਾਂਗੇ। ਵੱਡਾ ਸੰਘਰਸ਼ ਜਿਹੜਾ ਵਿੱਢਾਂਗੇ, ਆਪਣੇ ਕਿਸਾਨ, ਮਜ਼ਦੂਰ, ਬਿਜਲੀ ਬੋਰਡ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਜਿੰਨੇ ਵੀ ਲੋਕ ਇਹ ਬਿਜਲੀ ਵਰਤਣ ਵਾਲੇ ਆ, ਉਹਨਾਂ ਸਾਰਿਆਂ ਆਵਾਮ ਨੂੰ ਨਾਲ ਲੈ ਕੇ ਅਸੀਂ ਵੱਡਾ ਸੰਘਰਸ਼ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਆ ਵੇਖ ਰਹੇ ਹਾਂ ਕਿ ਇਸ ਇਜਲਾਸ ਦੇ ਵਿੱਚ ਜੇ ਤੇ ਸਰਕਾਰ ਆਪਦਾ ਪੈਰ ਪਿੱਛੇ ਲੈ ਕੇ ਜਾਂਦੀ ਆ, ਠੀਕ ਆ, ਨਹੀਂ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਇਹ ਬਿੱਲ ਨੂੰ ਜਿਹੜਾ ਵਾਪਸ ਲੈ ਕੇ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਜੀ, ਤੋੜੋ ਸ਼ਹੀਦ ਭਗਤ ਸਿੰਘ ਨਗਰ ਸਭਾ ਦੇ।
ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਨਾਅਰੇਬਾਜ਼ੀ ਕਰਕੇ ਧਰਨਾ ਦਿੱਤਾ ਜਾ ਰਿਹਾ?
ਅੱਜ ਕੱਲ੍ਹਾ ਫਤਿਹਾਬਾਦ ਨਹੀਂ ਜੀ, ਅੱਜ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸਰਕਾਰ ਦੀਆਂ ਮਾਰੂ ਨੀਤੀਆਂ ਵਾ, ਜਿਹੜਾ ਪੰਜਾਬ ਦਾ ਹਰ ਕਿੱਤਾ ਵਾ ਉਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨੀ ਚਾਹੁੰਦੀ ਸਰਕਾਰ। ਇਸੇ ਤਰ੍ਹਾਂ ਜਿਸ ਤਰ੍ਹਾਂ ਬਿਜਲੀ ਬੋਰਡ ਇਹ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਕੇ ਚਿੱਪ ਵਾਲੇ ਮੀਟਰ ਲਾ ਕੇ ਜਿਹੜਾ ਲੋਕਾਂ ਦਾ ਹੋਰ ਖੂਨ ਨਿਚੋੜਿਆ ਜਾ ਰਿਹਾ। ਅੱਜ ਅਸੀਂ ਇਹ ਸਾਰੇ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਆ, ਉਸੇ ਤਰੀਕੇ ਦੇ ਨਾਲ ਅੱਜ ਅਸੀਂ ਫਤਿਹਾਬਾਦ ਵੀ ਮੋਰਚਾ ਲਾ ਕੇ ਬੈਠੇ ਆ, ਨਾਅਰੇਬਾਜ਼ੀ ਕਰ ਰਹੇ ਆ। ਇਸ ਤੋਂ ਬਾਅਦ ਜਿਹੜਾ ਬਿੱਲ ਸਾੜੇ ਜਾਣਗੇ।
ਸਰਕਾਰ ਨੂੰ ਕੀ ਚੇਤਾਵਨੀ ਦਿੰਦੇ ਹੋ?
ਸਰਕਾਰ ਨੂੰ ਚੇਤਾਵਨੀ ਇਹੋ ਹੀ ਆ ਜੀ, ਜੇ ਸਰਕਾਰ ਨੇ ਲਗਾਤਾਰ ਜਦੋਂ ਲੋਕਾਂ ਦੀ ਆਵਾਜ਼ ਦਬਾਉਣੀ ਆ, ਲੋਕਾਂ ਦੀ ਹੱਕੀ ਮੰਗਾਂ ਤੇ ਡਾਕੇ ਮਾਰਨੇ ਆ, ਤੇ ਫਿਰ ਉਹ ਲੋਕ ਸੰਘਰਸ਼ ਦੇ ਮੈਦਾਨ ਦੇ ਬਿਨਾਂ ਹੋਰ ਕੋਈ ਰਾਹ ਨਹੀਂ ਆ। ਜਿਸ ਤਰ੍ਹਾਂ ਆਪਾਂ ਪਿੱਛੇ ਪ੍ਰਧਾਨ ਜੀ ਨੇ ਦੱਸਿਆ ਵੀ ਪਹਿਲਾ ਉਦਾਹਰਨ ਆ ਦਿੱਲੀ ਦੀ, ਕਿ ਦਿੱਲੀ ਜਾ ਕੇ ਆਪਣਾ ਸੰਘਰਸ਼ ਜਿਹੜਾ ਵੱਡਾ ਲੋਕ ਜਿੱਤ ਕੇ ਆਏ ਆ। ਇਸੇ ਤਰੀਕਾ ਦਾ ਇਹ ਆਉਣ ਵਾਲੇ ਸਮੇਂ 'ਚ ਮਾਹੌਲ ਬਣਨਾ, ਕਿਉਂਕਿ ਬਿਜਲੀ ਜਿਹੜੀ ਆ ਹਰ ਲੋਕ ਵਰਤਦੇ ਆ, ਇਕੱਲਾ ਕਿਸਾਨ ਨਹੀਂ ਵਰਤਦਾ, ਇਕੱਲਾ ਮਜ਼ਦੂਰ ਨਹੀਂ ਵਰਤਦਾ। ਇਹ ਸਾਰੇ ਜਿੰਨੇ ਵੀ ਅਦਾਰੇ ਆ, ਦੁਕਾਨਦਾਰ ਹੋਇਆ ਕੋਈ, ਜਿੰਨੇ ਵੀ ਆ, ਸਾਰੇ ਬਿਜਲੀ ਵਰਤਦੇ ਆ। ਆ ਪਿਛਲੇ ਦਿਨੀ ਤੁਸੀਂ ਚੰਡੀਗੜ੍ਹ ਦਾ ਮੋਰਚਾ ਵੇਖਿਆ, ਸਰਕਾਰ ਟੋਹ ਟੋਹ ਵੇਂਹਦੀ ਆ ਕਿ ਜਿਹੜਾ ਪੰਜਾਬ ਆ ਇਹ ਜਾਗਦਾ ਕਿ ਸੁੱਤਾ ਵਾ। ਉਹ ਉੱਥੋਂ ਵੀ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਉੱਥੇ ਸਾਡੇ ਨੌਜਵਾਨ ਜਿਹੜੇ ਆ, ਵਿਦਿਆਰਥੀ ਜਿਹੜੇ ਪੜ੍ਹਦੇ ਆ, ਉਹ ਵੀ ਇਸ ਸਰਕਾਰ ਦੀਆਂ ਜਿਹੜੀਆਂ ਚਾਲਾਂ ਸਮਝ ਚੁੱਕੇ ਸੀ, ਸਰਕਾਰ ਦੀ ਜਿਹੜੀ ਨੀਤੀ ਆ ਉਹਨੂੰ ਸਮਝ ਚੁੱਕੇ ਸੀ। ਇਸ ਕਰਕੇ ਉਹ ਮੈਦਾਨ ਦੇ ਵਿੱਚ ਆਏ ਤੇ ਜਿਹੜੇ ਭਗਤ ਸਿੰਘ ਦੀ ਵਿਚਾਰ ਤੇ ਚੱਲ ਕੇ, ਗੁਰੂ ਗੋਬਿੰਦ ਸਿੰਘ ਦੀ ਵਿਚਾਰ ਤੇ ਚੱਲ ਕੇ, ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਸਮਝ ਕੇ ਇਸ ਜਿਹੜਾ ਹੰਕਾਰੀ ਰਾਜਾ ਸੀ ਇਹਨੂੰ ਜਿਹੜਾ ਉਹਨਾਂ ਨੇ ਪਿੱਛੇ ਮੋੜਿਆ। ਤੇ ਅਸੀਂ ਅਗਾਂਹ ਵੀ ਆਸ ਕਰਦੇ ਹਾਂ ਵੀ ਜੇ ਸਰਕਾਰ ਨੇ ਪਿੱਛੇ ਜਿਹੜੇ ਆਪਣੇ ਕਾਨੂੰਨ ਵਾਪਸ ਨਾ ਲਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਆ, ਦੱਬੇ ਕੁਚਲੇ ਲੋਕ ਆ, ਜਿਨ੍ਹਾਂ ਨੂੰ ਸਰਕਾਰ ਦੱਬਣਾ ਚਾਹੁੰਦੀ ਆ, ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਗੇ ਤੇ ਸਰਕਾਰ ਨੂੰ ਜਿਹੜਾ ਪਿੱਛੇ ਜਿਹੜਾ ਆਪਣੇ ਫੈਸਲੇ ਵਾਪਸ ਲੈਣੇ ਪੈਣਗੇ।